ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, Gurbani ਦੀਆਂ ਇਹਨਾਂ ਪਾਵਨ ਪੰਕਤੀਆਂ ਨੂੰ ਅਕਸਰ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ। ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਪੰਕਤੀਆਂ ਵੱਲ ਝਾਤ ਮਾਰਦੇ ਹਾਂ ਤੇ ਕਿੰਨਾ ਵੱਡਾ ਉੱਚਾ ਸਥਾਨ ਬੱਚਿਆਂ ਨੂੰ, ਔਰਤਾਂ ਨੂੰ ਦਿੱਤਾ ਹੈ। ਪਰੰਤੂ ਜਦੋਂ ਅਸੀਂ ਸਿੱਖ ਸਮਾਜ ਦੇ ਵੱਲ ਝਾਤ ਮਾਰਦੇ ਹਾਂ ਤੇ ਧੰਨ ਨੇ ਉਹ ਮਾਤਾਵਾਂ, ਉਹ ਬੀਬੀਆਂ, ਉਹ ਔਰਤਾਂ ਜਿਨ੍ਹਾਂ ਨੇ ਇਸ ਸਮਾਜ ਦੇ ਵਿੱਚ ਵਿਚਰਦੇ ਹੋਏ ਜਿੱਥੇ ਆਪਣੇ ਵੱਡਮੁੱਲੇ ਫਰਜ਼ ਸਮਝੇ ਨੇ, ਉੱਥੇ ਆਉਣ ਵਾਲੀਆਂ ਬੱਚੀਆਂ ਤੇ ਉਹਨਾਂ ਬੱਚੀਆਂ ਦੇ ਪ੍ਰਤੀ ਜੋ ਆਪਣੀ ਬਣਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਵੀ ਬੜੇ ਸੋਹਣੇ ਢੰਗ ਨਾਲ ਨਿਭਾ ਰਹੇ ਨੇ। ਜੀ ਹਾਂ, ਅੱਜ ਇੱਕ ਇਹੋ ਜਿਹੀ Vishesh Mulakaat ਦੇ ਵਿੱਚ ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਸ਼ਖਸੀਅਤ ਰੂਬਰੂ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਵੱਡੇ ਉੱਚੇ ਕਾਰਜ ਕੀਤੇ ਨੇ। ਜੀ ਹਾਂ, ਸਾਡੇ ਅਤੀ ਸਤਿਕਾਰਯੋਗ Bibi Sandeep Kaur Khalsa, ਤੁਹਾਡਾ ਸਵਾਗਤ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਉਹ ਸ਼ਖਸੀਅਤ ਨੇ ਜੋ ਲੰਬੇ ਸਮੇਂ ਤੋਂ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਚਲਾ ਰਹੇ ਨੇ, ਜਿਹਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਬੱਚਿਆਂ ਨੂੰ ਵਿਦਿਆ ਦੀ ਤਾਲੀਮ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਜਾ ਰਿਹਾ ਹੈ। ਬੀਬੀ ਸੰਦੀਪ ਕੌਰ ਜੀ, ਬੜਾ ਵੱਡਾ ਇੱਕ ਕਾਰਜ ਤੁਸੀਂ ਕਰ ਰਹੇ ਹੋ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਚਲਾ ਕੇ, ਜਿਹਦੇ ਵਿੱਚ ਇੱਕ ਨਹੀਂ ਅਨੇਕਾਂ ਬੱਚੀਆਂ ਨੇ। ਮੈਂ ਇਹਨਾਂ ਵੱਲ ਵੀ ਆਵਾਂਗਾ, ਪਰ ਸਭ ਤੋਂ ਪਹਿਲੇ ਜਦੋਂ ਮੈਂ ਤੁਹਾਡੀ ਹਿਸਟਰੀ ਨੂੰ ਪੜ੍ਹਦਾ, ਤੁਹਾਡੇ ਜੀਵਨ ਨੂੰ ਪੜ੍ਹਦਾ, ਉਹ ਸੰਘਰਸ਼ ਦਾ ਸਮਾਂ ਜਦੋਂ ਸਿੱਖ ਘਰਾਂ ਚੋਂ ਨਿਕਲ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਆਪ ਕੁਰਬਾਨ ਕਰਨ ਲਈ ਸੰਘਰਸ਼ ਵਿੱਚ ਜੂਝ ਰਹੇ ਸੀ, ਉਹ ਸਮਾਂ ਵੀ ਤੁਸੀਂ ਵੇਖਿਆ। ਇੱਕ ਨਹੀਂ ਅਨੇਕਾਂ ਤਰ੍ਹਾਂ ਦਾ ਤਸ਼ੱਦਦ ਵੀ ਤੁਹਾਡੇ ਤੋਂ ਹੋਇਆ, ਪਰੰਤੂ ਫਿਰ ਵੀ ਚੜ੍ਹਦੀ ਕਲਾ, ਗੁਰੂ ਪਾਤਸ਼ਾਹ ਤੇ ਭਰੋਸਾ ਰੱਖ ਕੇ ਅੱਜ ਤੁਸੀਂ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਹੋ। ਥੋੜ੍ਹਾ ਜਿਹਾ ਮੁੱਢਲੇ ਜੀਵਨ ਬਾਰੇ ਮੈਂ ਚਾਹਾਂਗਾ ਜ਼ਰੂਰ ਦੱਸੋ, ਕਿੱਥੋਂ ਵਿੱਦਿਆ ਗ੍ਰਹਿਣ ਕੀਤੀ ਤੇ ਕਿਵੇਂ ਤੁਸੀਂ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਨਾਲ ਜੁੜੇ?
ਮੈਂ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਫਿਫਥ ਕਲਾਸ ਤੱਕ ਪੜ੍ਹੀ ਹੈਗੀ ਹਾਂ ਸਰਕਾਰੀ ਸਕੂਲ ਤੋਂ। ਉਸ ਤੋਂ ਬਾਅਦ ਉਹਨਾਂ ਦਿਨਾਂ ਵਿੱਚ ਜਿਹੜੇ ਪਬਲਿਕ ਸਕੂਲ ਸੀਗੇ ਉਹ ਨਵੇਂ ਨਵੇਂ ਬਣਨੇ ਸ਼ੁਰੂ ਹੋਏ ਸੀ। ਸਿਕਸਥ ਕਲਾਸ ਤੋਂ ਲੈ ਕੇ ਅਤੇ ਟੈਂਥ ਕਲਾਸ ਤੱਕ ਮੈਂ ਸੰਤ ਮਹਾਂਵੀਰ ਸਿੰਘ ਮੈਮੋਰੀਅਲ ਪਬਲਿਕ ਸਕੂਲ ਲੰਗਰਵਾਲ ਪਿੰਡ ਸੀ, ਸਾਡੇ ਪਿੰਡ ਤੋਂ ਪੰਜ ਸੱਤ ਕਿਲੋਮੀਟਰ ਦੂਰੀ 'ਤੇ ਸੀ। ਫਿਰ ਮੈਂ ਉੱਥੇ ਟੈਂਥ ਪਾਸ ਕੀਤੀ ਹੈਗੀ ਆ। ਉਸ ਤੋਂ ਬਾਅਦ ਮੇਰੀ ਮੈਰਿਜ ਹੋ ਜਾਂਦੀ ਹੈਗੀ ਆ ਅਤੇ ਪਲੱਸ ਟੂ ਫਿਰ ਗਿਆਨੀ ਬੀ ਏ ਪਾਰਟ ਵਨ ਜਿਹੜੀ ਮੈਂ ਸੰਗਰੂਰ ਜੇਲ੍ਹ ਤੋਂ ਕੀਤੀ ਹੈ ਅਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਜਿਹੜੀ ਮੈਂ ਖਾਲਸਾ ਕਾਲਜ ਪਟਿਆਲਾ ਤੋਂ ਕਰਦੀ।
ਇੱਕਦਮ ਖਿਆਲ ਆਉਂਦਾ ਹੈ, ਪੜ੍ਹਾਈ ਦਾ ਦੌਰ ਵੀ ਦੇਖਿਆ ਤੁਸੀਂ, ਵਿੱਦਿਆ ਨੂੰ ਵੀ ਆਪਣੇ ਨਾਲ ਰੱਖਿਆ, ਕਿਉਂਕਿ ਵਿੱਦਿਆ ਦਾ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਭਾਈ ਧਰਮ ਸਿੰਘ ਖਾਲਸਾ ਵੱਲ ਕਿਵੇਂ ਮੁੜੇ ਤੁਸੀਂ, ਇਸ ਚੈਰੀਟੇਬਲ ਟਰਸਟ ਵੱਲ?
ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਮੈਂ ਜੇਲ੍ਹ ਤੋਂ ਬਾਹਰ ਆਉਂਦੀ, ਐਕਚੁਅਲੀ ਮੈਂ ਚਾਰ ਸਾਲ ਜੇਲ੍ਹ ਵਿੱਚ ਰਹੀ ਹੈਗੀ ਹਾਂ ਟਾਡਾ ਦੇ ਕੇਸਾਂ ਦੇ ਵਿੱਚ। ਤਾਂ ਜੇਲ੍ਹ ਵਿੱਚ ਹੀ ਮੈਂ ਫੈਸਲਾ ਕਰ ਲਿਆ ਸੀਗਾ ਕਿ ਬਾਹਰ ਜਾ ਕੇ ਜਿਹੜੇ ਜੁਝਾਰੂ ਵੀਰ ਹੈ, ਉਹਨਾਂ ਦੇ ਬੱਚੇ ਜਿਹੜੇ ਆ ਜਿਨ੍ਹਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ ਹੈਗਾ ਵਾ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਪ੍ਰਬੰਧ ਕਰਨਾ ਹੈਗਾ। ਅਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਹੈਗਾ ਵਾ ਇਹਦੀ ਸ਼ੁਰੂਆਤ ਕੀਤੀ ਜਾਂਦੀ ਆ, ਜਿਹੜੇ ਜੁਝਾਰੂ ਸਿੰਘਾਂ ਦੇ ਬੱਚਿਆਂ ਨੂੰ ਇਕੱਠਿਆਂ ਕਰਕੇ, ਅਤੇ ਉਸ ਤੋਂ ਬਾਅਦ ਇਹ ਸਿਲਸਿਲਾ ਜਿਹੜਾ ਅੱਜ ਤੱਕ ਜਿਹੜਾ ਜਾਰੀ ਹੈ।
ਅਕਸਰ ਉਹ ਬੱਚੇ ਜੁਝਾਰੂ ਸਿੰਘ ਜਿਨ੍ਹਾਂ ਨੇ ਪੰਥ ਵਾਸਤੇ ਆਪਣਾ ਆਪ ਕੁਰਬਾਨ ਕੀਤਾ, ਹਰ ਕੋਈ ਰਿਸ਼ਤੇਦਾਰ ਵੀ ਚਾਹੁੰਦਾ ਕਿ ਸਾਡੇ ਨਾਲ ਨਾ ਜੁੜਨ ਉਹ ਬੱਚੇ, ਪਰੰਤੂ ਤੁਸੀਂ ਉਹਨਾਂ ਬੱਚਿਆਂ ਨੂੰ ਆਪਣੀ ਗੋਦ ਦਿੱਤੀ, ਉਹਨਾਂ ਬੱਚਿਆਂ ਨੂੰ ਆਸਰਾ ਦਿੱਤਾ ਤੇ ਅੱਜ ਉਹ ਬੱਚੇ ਵੱਡੇ ਮੁਕਾਮ ਤੇ ਬੈਠੇ ਨੇ, ਉੱਚੀਆਂ ਵਿੱਦਿਆ ਗ੍ਰਹਿਣ ਕਰ ਰਹੇ ਨੇ। ਜਦੋਂ ਤੁਸੀਂ ਸ਼ੁਰੂ ਕੀਤਾ ਸੀ ਸਿਲਸਿਲਾ ਤੇ ਅੱਜ ਵੀ ਤੁਸੀਂ ਵਿਚਰ ਰਹੇ ਹੋ, ਅੱਜ ਵੀ ਇੱਕ ਨਹੀਂ ਅਨੇਕਾਂ ਬੱਚੇ ਤੁਹਾਡੇ ਕੋਲ ਪੜ੍ਹ ਰਹੇ ਨੇ, ਉੱਚੀ ਵਿੱਦਿਆ ਗ੍ਰਹਿਣ ਕਰ ਰਹੇ ਨੇ, ਕਿਵੇਂ ਦਾ ਲੱਗਦਾ?
ਹਾਂ ਬਿਲਕੁਲ, ਉੱਨੀ ਸੌ ਛਿਆਨਵੇਂ ਦਾ ਜਿਹੜਾ ਦੌਰ ਸੀ ਬਹੁਤ ਜ਼ਿਆਦਾ ਮੁਸ਼ਕਲਾਂ ਭਰਿਆ ਸੀਗਾ। ਬੱਚਿਆਂ ਨੂੰ ਪੜ੍ਹਾਉਣ ਦੇ ਲਈ ਜਦੋਂ ਅਸੀਂ ਘਰਾਂ ਤੋਂ ਲੈ ਕੇ ਉਹਨਾਂ ਬੱਚਿਆਂ ਨੂੰ ਲੈ ਕੇ ਆਈਦਾ ਸੀ, ਬੱਚਿਆਂ ਦੀ ਸਕੂਲਾਂ 'ਚ ਐਡਮਿਸ਼ਨ ਕਰਾ ਕੇ ਉਹਦੀ ਯੂਨੀਫਾਰਮ, ਉਹਦੀਆਂ ਬੁੱਕਸ ਵਗੈਰਾ ਸਾਰਾ ਕੁਛ ਦੇ ਖਰਚੇ ਕਰਕੇ ਬੱਚਿਆਂ ਨੂੰ ਸਕੂਲ ਭੇਜਣਾ ਸ਼ੁਰੂ ਕਰੀਦਾ ਸੀਗਾ, ਅਤੇ ਉਹਨਾਂ ਦੀਆਂ ਮਦਰ ਜਾਂ ਦਾਦੀਆਂ ਫਿਰ ਸਾਡੇ ਕੋਲ ਪਹੁੰਚ ਜਾਂਦੀਆਂ ਸੀਗੀਆਂ। ਇਹ ਸਹਿਮ, ਇਹ ਡਰ ਮਨ ਵਿੱਚ ਲੈ ਕੇ ਕਿ ਇਹ ਬੱਚਿਆਂ ਨੂੰ ਫਿਰ ਉਸੇ ਰਸਤੇ 'ਤੇ ਨਾ ਤੋਰ ਦੇਣ। ਕੁਝ ਬੀਬੀਆਂ ਜਿਹੜੀਆਂ ਸੀਗੀਆਂ, ਜਦੋਂ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਸਾਡਾ ਮਕਸਦ ਸਿਰਫ ਬੱਚਿਆਂ ਨੂੰ ਪੜ੍ਹਾਉਣਾ ਹੀ ਆ, ਕਿਉਂਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਜੁਝਾਰੂਆਂ ਦੇ ਬੱਚੇ ਸੀਗੇ, ਕਿਸੇ ਦੀ ਏਜ ਅੱਠ ਸਾਲ, ਦਸ ਸਾਲ, ਬਾਰਾਂ ਸਾਲ ਦੀ ਹੋ ਚੁੱਕੀ ਸੀਗੀ, ਪਰ ਉਹਨਾਂ ਨੇ ਸਕੂਲ ਦਾ ਮੂੰਹ ਤੱਕ ਨਹੀਂ ਸੀ ਦੇਖਿਆ ਹੈਗਾ।
ਜੀ।
ਬੜੀ ਦੁੱਖ ਵਾਲੀ ਗੱਲ ਸੀਗੀ ਹਾਂ ਬਿਲਕੁਲ।
ਇਸ ਕਾਲੇ ਦੌਰ ਦੇ ਵਿੱਚ।
ਤਾਂ ਜਦ ਉਹਨਾਂ ਦੀ ਮਦਰ ਨਾਲ ਮੇਰੀ ਗੱਲਬਾਤ ਹੁੰਦੀ ਕਿ ਤੁਸੀਂ ਬੱਚੇ ਦੀ ਏਜ ਤਾਂ ਬੱਚੇ ਨੂੰ ਤੇ ਤਿੰਨ ਚਾਰ ਸਾਲ ਦੇ ਬੱਚੇ ਨੂੰ ਸਕੂਲ ਭੇਜਣਾ ਸ਼ੁਰੂ ਕਰ ਦੇਣਾ ਚਾਹੀਦਾ ਹੈਗਾ, ਤੁਸੀਂ ਬੱਚੇ ਨੂੰ ਸਕੂਲ ਕਿਉਂ ਨਹੀਂ ਭੇਜਿਆ?
ਜੀ।
ਤਾਂ ਉਹ ਕਹਿੰਦੇ ਕਿ ਸਾਡੀ ਆਪ ਦਾ ਰਹਿਣ ਦਾ ਕੋਈ ਟਿਕਾਣਾ ਨਹੀਂ ਹੈ, ਸਾਨੂੰ ਪੁਲਿਸ ਨਹੀਂ ਟਿਕਣ ਦਿੰਦੀ ਹੈਗੀ, ਅਸੀਂ ਰਿਸ਼ਤੇਦਾਰਾਂ ਕੋਲੋਂ ਬੱਚਿਆਂ ਨੂੰ ਲੁਕਾ ਕੇ ਉਹਨਾਂ ਦੇ ਵਾਲ ਜਿਹੜੇ ਕੱਟ ਕੇ ਕਤਲ ਕਰਵਾ ਕੇ ਕੇਸ ਉਹਨਾਂ ਦੇ, ਤੇ ਫਿਰ ਅਸੀਂ ਰਿਸ਼ਤੇਦਾਰਾਂ ਕੋਲ ਆਪ ਲੁਕ ਛੁਪ ਕੇ ਅਸੀਂ ਗੁਜ਼ਾਰੇ ਕਰਦੇ ਹਾਂ। ਪੜ੍ਹਾਈ ਬਾਰੇ ਤੇ ਸੋਚਣਾ ਬਹੁਤ ਦੂਰ ਦੀ ਗੱਲ ਹੈਗੀ ਕਿ ਸਾਡੇ ਰਹਿਣ ਬਹੁਤ ਜ਼ਿਆਦਾ।
ਸਾਰੇ ਪਾਸੇ ਪ੍ਰੈਸ਼ਰ ਸੀ, ਸਰਕਾਰਾਂ ਦਾ ਪ੍ਰੈਸ਼ਰ, ਪੁਲਿਸ ਦਾ ਪ੍ਰੈਸ਼ਰ, ਪਰ ਤੁਸੀਂ ਕਿਵੇਂ ਸੋਚਿਆ ਕਿ ਇੰਨੀ ਵੱਡੀ ਜਿਹੜੀ ਆਫਤ ਦੀ ਘੜੀ ਦੇ ਵਿੱਚ, ਬਿਪਤਾ ਦੀ ਘੜੀ ਦੇ ਵਿੱਚ ਮੈਂ ਇਹ ਕਾਰਜ ਕਰ ਰਿਹਾ?
ਬਿਲਕੁਲ, ਉਹ ਜਿਹੜਾ ਟਾਈਮ ਸੀ ਨਾ, ਜਦੋਂ ਵੀ ਅਸੀਂ ਜਿਹੜੇ ਆਪਾਂ ਇਹ ਮੰਨ ਲਈਏ ਕਿ ਪੰਜਾਬ ਦੇ ਜਿਹੜੇ ਕੁਛ ਮੋਹਤਬਰ ਲੋਕ ਸੀਗੇ, ਜਿਨ੍ਹਾਂ ਦੇ ਕੋਲ ਜਾ ਕੇ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਸੀ ਕਿ ਇਸ ਤਰ੍ਹਾਂ ਜਿਹੜੇ ਜੁਝਾਰੂ ਸਿੰਘ ਆ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ, ਤਾਂ ਹਰ ਕੋਈ ਮੂੰਹ 'ਚ ਉਂਗਲਾਂ ਪਾ ਲੈਂਦਾ ਸੀਗਾ ਵੀ ਤੁਸੀਂ ਫੇਰ, ਤੂੰ ਹਜੇ ਕੱਲ੍ਹ ਜੇਲ੍ਹ ਤੋਂ ਆਈ ਹੈਗੀ ਆ, ਤੇਰੇ ਹਜੇ ਕੇਸ ਚੱਲ ਰਹੇ ਹੈਗੇ ਆ, ਤੂੰ ਫੇਰ ਉਸੇ ਰਸਤੇ 'ਤੇ ਕਿਉਂ, ਤੂੰ ਉਸੇ ਚੀਜ਼ ਦੀ ਫੇਰ ਤੂੰ ਕਿਉਂ ਚੋਣ ਕਰ ਰਹੀ ਹੈਗੀ ਆ, ਤੂੰ ਆਪਣੀ ਸਟੱਡੀ ਕੰਪਲੀਟ ਕਰ, ਤੂੰ ਆਪਣੇ ਫਿਊਚਰ ਬਾਰੇ ਸੋਚ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੈੱਟ ਕਰੋ। ਤਾਂ ਮੈਂ ਮਨ ਵਿੱਚ ਜਦੋਂ ਮੈਂ ਜਿਹੜੇ ਵੀ ਕਿਸੇ ਕੋਲ ਜਾਈਦਾ ਸੀ ਤੇ ਬੜੀ ਇੱਕ ਆਸ ਉਮੀਦ ਲੈ ਕੇ ਜਾਈਦੀ ਸੀ ਕਿ ਸ਼ਾਇਦ ਇਹ ਲੋਕ ਸਾਡਾ ਸਾਥ ਦੇਣਗੇ, ਇਹ ਸਾਨੂੰ ਇੱਕ ਵਧੀਆ ਸੇਧ ਦੇਣਗੇ, ਇਹ ਸਾਡੀ ਇਸ ਕੰਮ ਦੀ ਸ਼ਲਾਘਾ ਵੀ ਕਰਨਗੇ ਕਿ ਅਸੀਂ ਇੱਕ ਵਧੀਆ ਕਾਜ ਕਰ ਰਹੇ, ਕਿਉਂਕਿ ਕੌਮ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀਗਾ, ਕਿੰਨਾ ਜ਼ਿਆਦਾ ਖਿਲਾਰਾ ਪੈ ਚੁੱਕਿਆ ਸੀ।
ਜੀ।
ਈਵਨ ਕਿ ਪੰਜਾਬ, ਇੱਥੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਵਿੱਚ ਤਾਂ ਕੋਈ ਨੌਜਵਾਨ ਹੀ ਨਹੀਂ ਨਜ਼ਰ ਆਉਂਦਾ ਸੜਕਾਂ 'ਤੇ, ਸਿਰਫ ਬਜ਼ੁਰਗ ਤੇ ਬੱਚੇ ਤੇ ਔਰਤਾਂ ਹੀ ਤਾਂ ਰਹਿ ਗਏ ਸੀਗੇ। ਤੇ ਪਰ ਮੈਂ ਜਿਹੜੇ ਵੱਡੇ ਵੱਡੇ ਵਿਦਵਾਨ ਸੀ, ਜਿਨ੍ਹਾਂ ਤੋਂ ਸੰਤ ਬਾਬੇ ਸੀ, ਜਿਨ੍ਹਾਂ ਤੋਂ ਬੜੀ ਆਸ ਸੀ ਕਿ ਇਹ ਕੌਮ ਦੇ ਲਈ ਬਹੁਤ ਸੀਰੀਅਸ ਹੋ ਕੇ ਇਹ ਸਾਨੂੰ ਕੋਈ ਵਧੀਆ ਨੇਕ ਸਲਾਹ ਦੇਣਗੇ, ਪਰ ਮੈਨੂੰ ਹਜੇ ਤੱਕ ਕੋਈ ਨਹੀਂ ਮਿਲਿਆ ਹੈਗਾ ਕਿ ਜਿਹਨੇ ਇਹ ਸਾਥ ਦੇਣਾ ਬਹੁਤ ਦੂਰ ਦੀ ਗੱਲ, ਉਲਟਾ ਹਰ ਕੋਈ ਇਸ ਚੀਜ਼ ਨੂੰ ਕਹਿੰਦਾ ਸੀ ਕਿ ਤੁਸੀਂ ਆਪਣੇ ਆਪ ਨੂੰ ਸੰਭਾਲੋ, ਜਿਹੜਾ ਸਮਾਂ ਚੱਲ ਰਿਹਾ, ਸਮਾਂ ਬਹੁਤ ਮਾੜਾ ਚੱਲ ਰਿਹਾ ਹੈਗਾ।
ਕਿਸੇ ਨੇ ਸਾਥ ਨਹੀਂ ਦਿੱਤਾ।
ਬੜਾ ਦੁੱਖ ਹੋ ਕੇ, ਬੜੀ ਨਿਰਾਸ਼ਾ ਲੈ ਕੇ ਤੇ ਫਿਰ ਵਾਪਸ ਆ ਜਾਈਦਾ ਸੀਗਾ। ਉਸ ਜਿਸ ਦੌਰ ਚੋਂ ਕੱਢਿਆ ਸੀਗਾ ਕਿ ਉਹਨਾਂ ਦਿਨਾਂ ਦੇ ਵਿੱਚ ਕਿੰਨੇ ਜੇਲ੍ਹਾਂ ਚੋਂ ਕੱਢ ਕੱਢ ਕੇ ਜੁਝਾਰੂਆਂ ਨੂੰ ਪੁਲਿਸ ਮੁਕਾਬਲੇ ਝੂਠੇ ਬਣਾ ਬਣਾ ਕੇ ਰਿਮਾਂਡ 'ਤੇ ਲਿਜਾ ਕੇ ਤੇ ਉਹਨਾਂ ਨੇ ਉਹਨਾਂ ਨੂੰ ਝੂਠੇ ਸੱਚੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਸੀ। ਮੈਂ ਵੀ ਉਹਨਾਂ ਦਿਨਾਂ 'ਚ ਜੇਲ੍ਹ ਵਿੱਚ ਸੀ, ਮੈਨੂੰ ਵੀ ਬੜੀ ਵਾਰੀ ਪੁਲਿਸ ਰਿਮਾਂਡ 'ਤੇ ਲੈ ਕੇ ਜਾਂਦੀ ਸੀ। ਅੱਠ ਦਿਨ, ਦਸ ਦਿਨ, ਪੰਦਰਾਂ ਦਿਨ ਮੇਰੀ ਪੁੱਛ ਪੜਤਾਲ ਤੋਂ ਬਾਅਦ ਜਦੋਂ ਮੈਨੂੰ ਵਾਪਸ ਛੱਡ ਕੇ ਜਾਂਦੇ ਸੀ ਤਾਂ ਜੇਲ੍ਹ ਦਾ ਸੁਪਰਡੈਂਟ ਜਾਂ ਮੇਰੀਆਂ ਜਿਹੜੀਆਂ ਨਾਲ ਦੀਆਂ ਬੀਬੀਆਂ ਹੁੰਦੀਆਂ ਸੀਗੀਆਂ ਜਨਾਨ ਹੱਥ ਦੇ ਵਿੱਚ, ਤਾਂ ਉਹ ਹਮੇਸ਼ਾ ਮੈਨੂੰ ਇਹੀ ਕਹਿੰਦੀਆਂ ਸੀ, ਅਸੀਂ ਤਾਂ ਤੇਰੇ ਭੋਗ ਪਾਉਣ ਦੀ ਤਿਆਰੀ ਕਰ ਰਹੇ ਸੀਗੇ, ਅਸੀਂ ਡੇਲੀ ਅਖਬਾਰ ਵੇਖਦੇ ਸੀ ਕਿ ਅੱਜ ਵੀ ਤੇਰੀ ਖਬਰ ਆ ਗਈ, ਤੇਰੇ ਮੁਕਾਬਲੇ ਦੀ ਅੱਜ ਵੀ ਆ ਗਈ, ਤੂੰ ਫਿਰ ਵਾਪਸ ਆ ਗਈ। ਤੇ ਮੈਂ ਖੁਦ ਵੀ ਹੈਰਾਨ ਹੋ ਜਾਂਦੀ ਸੀਗੀ ਵੀ ਮੈਨੂੰ ਫਿਰ ਕਿਉਂ ਇਹ ਵਾਪਸ ਛੱਡ ਜਾਂਦੇ ਹੈਗੇ, ਮੈਨੂੰ ਮਾਰਦੇ ਕਿਉਂ ਨਹੀਂ, ਮੈਂ ਤੇ ਮੈਂਟਲੀ ਪ੍ਰਪੇਅਰ ਸੀਗੀ।
ਸ਼ਾਇਦ ਗੁਰੂ ਸ਼ਾਇਦ ਗੁਰੂ ਸਾਹਿਬ ਨੇ ਸੇਵਾ ਲੈਣੀ ਹੋਵੇ।
ਬਿਲਕੁਲ ਉਸ ਚੀਜ਼ ਦਾ ਉਸ ਟਾਈਮ ਨਹੀਂ ਨਾ ਪਤਾ ਹੁੰਦਾ ਜਦੋਂ ਉਹ ਘਟਨਾ ਕੋਈ ਵਾਪਰ ਰਹੀ ਹੁੰਦੀ, ਉਸ ਦਾ ਜਦੋਂ ਰਿਜ਼ਲਟ ਨਿਕਲਦੇ ਫਿਰ ਗੁਰੂ ਸਾਹਿਬ ਦੀ ਖੇਡ ਇਨਸਾਨ ਨੂੰ ਸਮਝ ਆਉਂਦੀ ਆ ਕਿ ਮੈਨੂੰ ਬਚਾਉਣ ਦਾ ਕਾਰਨ ਜਿਹੜਾ ਪਾਤਸ਼ਾਹ ਦਾ, ਉਹਨਾਂ ਨੇ ਸੇਵਾ ਲੈਣੀ ਸੀ।
ਮੌਜੂਦਾ ਸਮੇਂ ਕਿੰਨੀਆਂ ਕੁ ਬੱਚੀਆਂ ਤੁਹਾਡੇ ਕਾਲਜ ਵਿੱਚ ਪੜ੍ਹ ਰਹੀਆਂ ਨੇ?
ਦੋ ਸੌ ਤੋਂ ਉੱਪਰ ਇਸ ਟਾਈਮ ਜਿਹੜੀਆਂ ਬੱਚੀਆਂ ਨੇ, ਕੁਛ ਬੀਬੀਆਂ ਨੇਗੀਆਂ ਜਿਹੜੀਆਂ ਇੱਥੇ ਰਹਿ ਕੇ ਤੇ
ਮੈਂ ਚਾਹਾਂਗਾ ਥੋੜ੍ਹਾ ਜਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੋ ਤੁਹਾਡੇ ਕਾਲਜ ਦੀ ਇਹ ਪੂਰੀ ਸਟਰਕਚਰ ਹੈ, ਕਿਵੇਂ ਕਿਵੇਂ ਬੱਚੇ ਉੱਠਦੀਆਂ ਨੇ, ਕਿਸ ਕਿਸ ਤਰ੍ਹਾਂ ਦਾ ਪਹਿਲੇ ਤਿਆਰ ਹੋਣਾ, ਫਿਰ ਕਿਹੜੇ ਕਾਲਜਾਂ ਵਿੱਚ, ਕਿਹੜੇ ਸਕੂਲਾਂ 'ਚ, ਪੂਰਾ ਸਟਰਕਚਰ ਕੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਮਰਿਆਦਾ?
ਸਵੇਰੇ ਜਿਹੜਾ ਹੈਗਾ ਉੱਠ ਕੇ ਬੱਚੇ ਜਿਹੜੇ ਹੈਗੇ ਆ ਦਿਨ ਦੇ ਚੜ੍ਹਾਅ ਦੇ ਨਾਲ ਜਿਹੜੀਆਂ ਬੱਚੀਆਂ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਦੀਆਂ ਨੇਗੀਆਂ। ਕੁਝ ਬੱਚੀਆਂ ਜਿਹੜੀਆਂ ਕੀਰਤਨ ਸਿੱਖਦੀਆਂ ਨੇ, ਉਹਨਾਂ ਨੇ ਆਪਣਾ ਕੀਰਤਨ ਦਾ ਅਲੱਗ ਸਾਡਾ ਰੂਮ ਬਣਿਆ ਹੋਇਆ, ਉੱਥੇ ਆਪਣੇ ਕੀਰਤਨ ਦਾ ਰਿਆਜ਼ ਕਰਦੀਆਂ ਨੇਗੀਆਂ। ਕੁਝ ਬੱਚਿਆਂ ਦੀ ਜਿਹੜਾ ਸਵੇਰ ਦਾ ਬ੍ਰੇਕਫਾਸਟ ਹੈਗਾ, ਇਹਦੀ ਤਿਆਰੀ ਵਾਸਤੇ ਬੱਚਿਆਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਅਲੱਗ-ਅਲੱਗ ਬੱਚਿਆਂ ਦੀਆਂ। ਸਵੇਰ ਦਾ ਖਾਣਾ ਬੱਚੀਆਂ ਖੁਦ ਹੀ ਤਿਆਰ ਕਰਦੀਆਂ ਨੇਗੀਆਂ। ਉਸ ਤੋਂ ਬਾਅਦ ਬੱਚੇ ਲੰਗਰ ਛਕ ਕੇ ਅਤੇ ਆਪਣੇ ਆਪਣੇ ਸਕੂਲਾਂ ਕਾਲਜਾਂ ਨੂੰ ਚਲੇ ਜਾਂਦੇ ਹੈਗੇ ਆ। ਇਸ ਤੋਂ ਬਾਅਦ ਦੁਪਹਿਰ ਦਾ ਖਾਣਾ ਜਿਹੜਾ ਉਹ ਸਾਡੀਆਂ ਬੀਬੀਆਂ ਜਿਹੜੀਆਂ ਉਹ ਤਿਆਰ ਕਰਦੀਆਂ ਨੇ। ਬੱਚੇ ਜਦੋਂ ਸਕੂਲ ਤੋਂ ਆ ਜਾਂਦੇ ਹੈਗੇ ਆ, ਉਹ ਆਪਣਾ ਦੁਪਹਿਰ ਦਾ ਲੰਗਰ ਛਕ ਕੇ ਉਸ ਤੋਂ ਬਾਅਦ ਬੱਚਿਆਂ ਨੇ ਥੋੜ੍ਹਾ ਟਾਈਮ, ਘੰਟਾ ਡੇਢ ਘੰਟਾ ਆਪਣੀ ਰੈਸਟ ਕਰਨੀ ਆ, ਜਾਂ ਬੱਚੇ ਨੇ ਕਿਸੇ ਨੇ ਨਹਾਉਣਾ ਧੋਣਾ, ਆਪਣੇ ਕੱਪੜੇ ਧੋਣੇ ਹੈਗੇ ਆ। ਉਸ ਤੋਂ ਬਾਅਦ ਫਿਰ ਜਿਹੜਾ ਸਾਡਾ ਸ਼ਾਮ ਦੀਆਂ ਕਲਾਸਾਂ ਜਿਹੜੀਆਂ ਨੇ, ਉਹਦੇ ਵਿੱਚ ਕੀਰਤਨ ਦੀ ਕਲਾਸ ਬੱਚਿਆਂ ਦੀ ਲੱਗਦੀ ਆ, ਗੱਤਕੇ ਦੀ ਕਲਾਸ ਲੱਗਦੀ ਆ, ਕੁਝ ਦੇ ਸਟੱਡੀ ਪੀਰੀਅਡ ਜਿਹੜੇ ਹੈਗੇ ਆ ਸ਼ਾਮ ਨੂੰ ਜਿਹੜੇ ਹੈਗੇ ਆ ਉਹਨਾਂ ਦੀ ਪੜ੍ਹਾਈ ਦੀਆਂ ਕਲਾਸਾਂ ਲੱਗਦੀਆਂ ਨੇਗੀਆਂ। ਇਸੇ ਤਰ੍ਹਾਂ ਰਹਿਰਾਸ ਸਾਹਿਬ ਦੇ ਟਾਈਮ 'ਤੇ ਬੱਚੇ ਰਹਿਰਾਸ ਸਾਹਿਬ ਗਰੁੱਪ ਵਿੱਚ ਕਰਕੇ ਤਾਂ ਰਾਤ ਦਾ ਜਿਹੜਾ ਖਾਣਾ ਉਹ ਵੀ ਬੀਬੀਆਂ ਤਿਆਰ ਕਰਦੀਆਂ ਨੇਗੀਆਂ। ਰਾਤ ਦੇ ਖਾਣੇ ਤੋਂ ਬਾਅਦ ਫਿਰ ਅੱਠ ਤੋਂ ਲੈ ਕੇ ਦਸ ਵਜੇ ਤੱਕ ਬੱਚਿਆਂ ਦਾ ਸਟੱਡੀ ਪੀਰੀਅਡ ਜਿਹੜਾ ਉਹ ਲੱਗਦਾ ਹੈਗਾ, ਬੱਚੇ ਪੜ੍ਹਾਈ ਕਰਦੇ ਆ ਤੇ ਇਸ ਦੌਰਾਨ ਫਿਰ ਆਰਾਮ ਕਰਦੇ।
ਯਾਨੀ ਕਹਿ ਸਕਦੇ ਹਾਂ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਦੀ ਤਾਲੀਮ ਵੀ ਦਿੱਤੀ ਜਾ ਰਹੀ ਹੈ।
ਬਿਲਕੁਲ ਜੀ, ਗੁਰਮਤਿ ਦੇ ਨਾਲ ਬੱਚਿਆਂ ਨੂੰ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਵੀ ਅੱਜ ਦੇ ਸਮੇਂ ਦੇ ਵਿੱਚ। ਕੁਝ ਬੱਚੇ ਤੇ ਜਿਹੜੇ ਜਿਹੜੀਆਂ ਸਿਆਣੀਆਂ ਮਾਵਾਂ ਨੇ ਉਹ ਤਾਂ ਬੱਚਿਆਂ ਨੂੰ ਜੋੜ ਕੇ ਹੀ ਰੱਖਦੀਆਂ ਨੇ, ਪਰ ਜਿਹੜਾ ਆਪਾਂ ਪੂਰਾ ਦੇਖੀਏ ਤਾਂ ਬਹੁਤ ਬੁਰੀ ਹਾਲਤ ਹੈ ਕਿ ਬੱਚਿਆਂ ਨੂੰ ਬਿਲਕੁਲ ਨਿਤਨੇਮ ਦੀ ਸੋਝੀ ਨਹੀਂ ਹੈਗੀ, ਗੁਰੂ ਨਾਲ ਜੁੜਨ ਦੀ ਸੋਝੀ ਨਹੀਂ ਹੈਗੀ। ਇੱਕ ਚੰਗੀ ਜੀਵਨ ਜਾਂਚ ਬੱਚੇ ਨੂੰ ਤਾਂ ਹੀ ਆ ਸਕਦੀ ਜੇ ਉਹ ਗੁਰੂ ਦੇ ਲੜ ਲੱਗ ਕੇ ਗੁਰੂ ਨਾਲ ਜੁੜਿਆ ਰਹੇ।
ਤੁਸੀਂ ਇੱਕ ਸ਼ਬਦ ਵਰਤਿਆ ਸੀ, ਜੁਝਾਰੂ ਸਿੰਘਾਂ ਦੇ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ। ਲੰਬਾ ਸਮਾਂ ਹੋ ਚੁੱਕਾ, ਉਹ ਬੱਚੇ ਵੀ ਜਵਾਨ ਹੋ ਚੁੱਕੇ ਨੇ, ਆਪਣੇ ਪੈਰਾਂ ਤੇ ਵੀ ਸਟੈਂਡ ਹੋ ਚੁੱਕੇ ਨੇ ਬੱਚੇ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਬੱਚੇ ਤੁਹਾਡੇ ਕੋਲ ਆ ਰਹੇ ਨੇ? ਕਿਉਂਕਿ ਮੌਜੂਦਾ ਸਮੇਂ ਵੇਖਿਆ ਜਾਵੇ ਪੰਜਾਬ ਦੀ ਧਰਤੀ ਤੇ ਕਹਿਣਾ ਨਹੀਂ ਚਾਹੀਦਾ ਸੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਕਿਹਾ ਜਾਂਦਾ ਸੀ, ਪਰੰਤੂ ਪੰਜਾਬ ਦੀ ਧਰਤੀ ਤੇ ਵੀ ਇੱਕ ਅਨਾਥ ਆਸ਼ਰਮ ਬਹੁਤਾਤ ਗਿਣਤੀ 'ਚ ਵੱਧ ਰਹੇ ਨੇ। ਮੈਂ ਉਸ ਪਾਸੇ ਜਾਵਾਂਗਾ, ਪਰੰਤੂ ਇਹ ਕਾਲਜ ਜਿਹੜਾ ਪੰਜਾਬ ਦੇ ਖਿੱਤੇ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਸਟੈਬਲਿਸ਼ ਕਰ ਰਿਹਾ, ਗੁਰੂ ਪਾਤਸ਼ਾਹ ਵੱਲੋਂ ਚਲਾਇਆ ਜਾ ਰਿਹਾ ਹੈ, ਤੁਹਾਡੀਆਂ ਸੇਵਾਵਾਂ ਲਿੱਤੀਆਂ ਜਾ ਰਹੀਆਂ ਨੇ ਗੁਰੂ ਸਾਹਿਬ ਵੱਲੋਂ। ਇਸ ਕਾਲਜ ਦੇ ਵਿੱਚ ਜਿਹੜੇ ਮੌਜੂਦਾ ਸਮੇਂ ਬੱਚੇ ਪੜ੍ਹ ਰਹੇ ਨੇ, ਉਹਨਾਂ ਦਾ ਪੂਰਾ ਦਾ ਸ਼ਡਿਊਲ ਕੀ ਹੈ, ਕਿੱਥੋਂ ਕਿੱਥੋਂ ਬੱਚੇ ਆ ਰਹੇ ਨੇ? ਕਿਉਂਕਿ ਜੁਝਾਰੂ ਸਿੰਘ ਤਾਂ ਹੁਣ ਬੱਚੇ ਸਟੈਂਡ ਹੋ ਚੁੱਕੇ ਨੇ, ਮੌਜੂਦਾ ਸਮੇਂ ਬੱਚੇ ਕਿੱਥੋਂ ਨੇ?
ਹਾਂ ਬਿਲਕੁਲ, ਸਿੰਘਾਂ ਦੇ ਬੱਚੇ ਤਾਂ ਹੁਣ ਕਾਫੀ ਜ਼ਿਆਦਾ ਆਪਣੀ ਪੜ੍ਹਾਈ ਕੰਪਲੀਟ ਕਰਕੇ ਉਹਨਾਂ ਦੇ ਆਨੰਦ ਕਾਰਜ ਵੀ ਹੋ ਚੁੱਕੇ ਨੇ। ਗਿਣਤੀ ਦੀਆਂ ਇੱਕ ਦੋ ਬੱਚੀਆਂ ਨੇ ਜਿਹੜੀਆਂ ਮੇਰੇ ਕੋਲ ਇਸ ਟਾਈਮ ਜੁਝਾਰੂ ਸਿੰਘਾਂ ਦੀਆਂ ਹੈਗੀਆਂ ਨੇਗੀਆਂ। ਹਾਂ, ਉਸ ਤੋਂ ਇਲਾਵਾ ਹੁਣ ਬੱਚੀਆਂ ਜਿਹੜੀਆਂ ਨੇ ਕੁਝ ਭਰੂਣ ਹੱਤਿਆ ਤੋਂ ਜਿਹੜੀਆਂ ਬਚਾਈਆਂ ਗਈਆਂ ਬੱਚੀਆਂ ਨੇਗੀਆਂ, ਉਹ ਨੇਗੀਆਂ ਬੱਚੀਆਂ ਜਿਹੜੀਆਂ ਇੱਕ ਦਿਨ ਦੋ ਦਿਨ ਦੀਆਂ ਮੇਰੇ ਕੋਲ ਆਈਆਂ ਨੇਗੀਆਂ। ਇਸ ਤੋਂ ਇਲਾਵਾ ਕਈਆਂ ਬੱਚਿਆਂ ਦੇ ਫਾਦਰ ਨਹੀਂ ਰਹੇ ਇਸ ਦੁਨੀਆ ਦੇ ਵਿੱਚ, ਉਹ ਨੇਗੀਆਂ, ਕਈਆਂ ਦੇ ਫਾਦਰ ਮਦਰ ਦੋਨੋਂ ਹੀ ਨਹੀਂ ਹੈਗੇ। ਔਰ ਉਸ ਤੋਂ ਇਲਾਵਾ ਇੱਕ ਬਹੁਤ ਵੱਡੇ ਪੱਧਰ 'ਤੇ ਜਿਹੜੀ ਪਿਛਲੇ ਸਾਲਾਂ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਵਿਆਹੇ ਜੋੜਿਆਂ ਦੇ ਤਲਾਕ ਹੋ ਰਹੇ ਨੇਗੇ, ਬੱਚੇ ਕਿਸੇ ਦਾ ਇੱਕ ਬੱਚਾ, ਕਿਸੇ ਦੇ ਦੋ ਬੱਚੇ ਨੇ, ਖਾਸ ਤੌਰ 'ਤੇ ਬੱਚੀਆਂ ਰੁਲ ਰਹੀਆਂ ਨੇਗੀਆਂ।
ਜੀ।
ਕਾਫੀ ਸਾਰੀਆਂ ਬੱਚੀਆਂ ਨੇ ਜਿਨ੍ਹਾਂ ਦੇ ਮਾਤਾ ਪਿਤਾ ਦਾ ਤਲਾਕ ਹੋ ਜਾਂਦਾ ਹੈਗਾ ਵਾ, ਬੱਚੀ ਦਾ ਵਾਰਸ ਕੋਈ ਨਹੀਂ ਬਣਦਾ ਹੈਗਾ, ਮਦਰ ਦੀ ਵੀ ਰੀਮੈਰਿਜ ਹੋ ਜਾਂਦੀ ਹੈਗੀ ਆ, ਸਟੈਪ ਫਾਦਰ ਬੱਚੀ ਨੂੰ ਥੋੜ੍ਹੇ ਦਿਨਾਂ ਵਾਸਤੇ ਤੇ ਲੈ ਜਾਂਦੇ ਕਿ ਅਸੀਂ ਬੱਚੀ ਦੀ ਸਾਂਭ ਸੰਭਾਲ ਕਰਾਂਗੇ, ਫਿਰ ਬਾਅਦ 'ਚ ਜਵਾਬ ਦੇ ਦਿੰਦੇ ਮਦਰ ਨੂੰ ਕਿ ਅਸੀਂ ਤੁਹਾਡੇ ਬੱਚੇ ਬੇਗਾਨੇ ਬੱਚੇ ਦੀ ਅਸੀਂ ਨਹੀਂ ਪੜ੍ਹਾਈ ਦਾ ਖਰਚਾ ਚੱਕ ਸਕਦੇ। ਉਹ ਵੀ ਬੱਚੀਆਂ ਫਿਰ ਇੱਥੇ ਰਹਿ ਕੇ ਪੜ੍ਹ ਰਹੀਆਂ।
ਅਕਸਰ ਵੇਖਿਆ ਜਾਂਦਾ ਇਹੋ ਜਿਹੇ ਕਾਲਜ ਵੱਲੋਂ ਕੋਈ ਪੰਘੂੜਾ ਸਿਸਟਮ ਸ਼ੁਰੂ ਕੀਤਾ ਜਾਂਦਾ ਹੈ। ਜਦੋਂ ਲੜਕੀ ਹੁੰਦੀ ਹੈ, ਬੱਚੀ ਪੈਦਾ ਹੁੰਦੀ ਹੈ, ਉਹ ਬੱਚੀ ਨੂੰ ਨਹੀਂ ਦੇਖਣਾ ਚਾਹੁੰਦੇ ਹੈਗੇ, ਕਿਉਂਕਿ ਬੱਚੀ ਨੂੰ ਕੋਈ ਜਲਦੀ ਪਾਲ ਕੇ ਰਾਜੀ ਨਹੀਂ ਗਾ। ਕੀ ਤੁਹਾਡੇ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ ਸ਼ੁਰੂ ਕੀਤਾ ਗਿਆ?
ਨਹੀਂ, ਮੈਂ ਪੰਘੂੜਾ ਨਹੀਂ ਲਗਾਇਆ ਹੋਇਆ। ਵੈਸੇ ਹੀ ਬੱਚੀਆਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਮੇਰੇ ਨੂੰ ਮੈਨੂੰ ਅਪਰੋਚ ਕਰਦੇ ਨੇ, ਜਦ ਕਿ ਮੇਰੇ ਕੋਲ ਇੰਨੀ ਜ਼ਿਆਦਾ ਜਗ੍ਹਾ ਹੀ ਨਹੀਂ ਹੈਗੀ। ਮੇਰੇ ਕੋਲ ਦੋ ਸੌ ਬੱਚੀ ਤੋਂ ਵੱਧ ਬੈੱਡ ਹੀ ਨਹੀਂ ਹੈਗਾ ਕਿ ਮੈਂ ਬੱਚਿਆਂ ਨੂੰ ਰੱਖ ਸਕਾਂ। ਪਰ ਡੇਲੀ ਰੋਜ਼ਾਨਾ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਹੈਗੇ ਆ, ਕੋਈ ਕਹਿੰਦਾ ਸਾਡੇ ਗੁਆਂਢ ਬੱਚੀ ਰੁਲ ਰਹੀ ਹੈਗੀ ਆ, ਕੋਈ ਕਿਸ ਤਰ੍ਹਾਂ ਹੈਗਾ। ਪਰ ਮੇਰੇ ਕੋਲ ਜਗ੍ਹਾ ਦੀ ਕਮੀ ਕਾਰਨ ਜਦੋਂ ਕੋਈ ਲੋਕ ਮੇਰੇ ਨਾਲ ਅਪਰੋਚ ਕਰਦੇ ਤੇ ਮੈਂ ਹੋਰ ਸੰਸਥਾਵਾਂ ਨਾਲ ਰਾਬਤਾ ਕੀਤਾ, ਜਾਂ ਹੋਰ ਕਈ ਸੰਸਥਾਵਾਂ ਜਿਹੜੀਆਂ ਨੇਗੀਆਂ ਉਹ ਮੇਰੇ ਨਾਲ ਰਾਬਤਾ ਕਰਦੇ ਕਿ ਅਗਰ ਤੁਹਾਡੇ ਕੋਲ ਬੱਚੇ ਵੱਧ ਆ ਰਹੀਆਂ ਨੇ ਤਾਂ ਤੁਸੀਂ ਸਾਡੇ ਕੋਲ ਜਗ੍ਹਾ ਹੈਗੀ, ਤੁਸੀਂ ਸਾਡੇ ਕੋਲ ਬੱਚਿਆਂ ਨੂੰ ਭੇਜ ਸਕਦੇ ਹੋ, ਅਤੇ ਫਿਰ ਮੈਂ ਉਹਨਾਂ ਸੰਸਥਾਵਾਂ ਵਿੱਚ ਬੱਚਿਆਂ ਨੂੰ ਭੇਜਦੀ ਹਾਂ।
ਜਿਹੜੀਆਂ ਬੱਚੀਆਂ ਤੁਹਾਡੇ ਕੋਲ ਰਹਿ ਰਹੇ ਨੇ, ਬੱਚੇ ਤੁਹਾਡੇ ਕੋਲ ਰਹਿ ਰਹੇ ਨੇ, ਤੁਸੀਂ ਕਿਵੇਂ ਡਿਫਾਈਨ ਕਰਦੇ ਹੋ ਇਸ ਬੱਚੇ ਨੂੰ ਇਸ ਲਾਈਨ 'ਚ ਪਾਉਣਾ, ਇਸ ਬੱਚੇ ਨੂੰ ਆਹ ਸਟੱਡੀ ਕਰਵਾਉਣੀ ਹੈ, ਜਾਂ ਫਿਰ ਬੱਚੇ ਦੇ ਇੰਟਰਸਟ ਦੇ ਮੁਤਾਬਕ ਗੱਲ ਕੀਤੀ ਜਾਂਦੀ ਹੈ?
ਨਹੀਂ, ਪਲੱਸ ਟੂ ਤੋਂ ਬਾਅਦ ਬੱਚੇ ਨਾਲ ਇੱਕ ਮੈਂ ਮੀਟਿੰਗ ਕਰਦੀ ਹੈਗੀ ਹਾਂ, ਜਾਂ ਇੰਟਰਸਟ ਦਾ ਵੀ ਪਤਾ ਹੁੰਦਾ ਕਿ ਕਿਹੜੇ ਬੱਚੇ ਦਾ ਕੀ ਇੰਟਰਸਟ ਹੈਗਾ, ਉਹ ਕੀ ਕਰ ਸਕਦਾ ਹੈਗਾ ਵਾ। ਉਹ ਬੱਚਿਆਂ ਨਾਲ ਡਿਸਕਸ ਕਰਨ ਤੋਂ ਬਾਅਦ ਬੱਚੇ ਆਪਣੇ ਟੀਚਰਾਂ ਨਾਲ ਵੀ ਡਿਸਕਸ ਕਰਦੇ ਆ ਵੀ ਅਸੀਂ ਹੁਣ ਕਿਹੜੀ ਲਾਈਨ 'ਚ ਜਾ ਸਕਦੇ ਹਾਂ ਜਾਂ ਕਿਹੜੀ ਲਾਈਨ 'ਚ ਅਸੀਂ ਕਾਮਯਾਬ ਹੋ ਸਕਦੇ ਹੈਗੇ। ਉਸ ਹਿਸਾਬ ਦੇ ਨਾਲ ਫਿਰ ਬੱਚੇ ਨੂੰ ਉਸੇ ਲਾਈਨ ਵਿੱਚ ਪਾਇਆ ਜਾਂਦਾ ਹੈ।
ਅਕਸਰ ਹੀ ਵੇਖਿਆ ਜਾਂਦਾ ਹੈ ਸਰਕਾਰਾਂ ਦੇ ਵੱਲੋਂ ਬੱਚੀਆਂ ਵਾਸਤੇ ਕੁਝ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ, ਕੀ ਤੁਹਾਡੇ ਵੱਲੋਂ ਵੀ ਉਹਨਾਂ ਯੋਜਨਾਵਾਂ ਦਾ ਲਾਭ ਉਹਨਾਂ ਬੱਚਿਆਂ ਤੱਕ ਪਹੁੰਚਾਇਆ ਜਾਂਦਾ? ਜੇਕਰ ਸਟੱਡੀ ਦੀ ਗੱਲ ਕੀਤੀ ਜਾਵੇ, ਬੱਚਿਆਂ ਦੇ ਫਿਊਚਰ ਨੂੰ ਕ੍ਰੀਏਟ ਕਰਨ ਦੀ ਗੱਲ ਕੀਤੀ ਜਾਵੇ।
ਜੀ, ਜੇ ਅਗਰ ਬੱਚੀਆਂ ਉਹ ਯੋਜਨਾਵਾਂ ਦੇ ਤਹਿਤ ਪੜ੍ਹਾਈ ਕਰਨੀਆਂ ਚਾਹੁੰਦੀਆਂ ਨੇ ਤੇ ਬੱਚੀਆਂ ਕਰਦੀਆਂ ਨੇਗੀਆਂ, ਪਰ ਜ਼ਿਆਦਾਤਰ ਪ੍ਰਾਈਵੇਟ ਸਕੂਲਾਂ ਕਾਲਜਾਂ ਵਿੱਚ ਹੀ ਜਿਹੜੀਆਂ ਨੇ ਬੱਚੀਆਂ ਉਹ ਪੜ੍ਹ ਰਹੀਆਂ
ਘਰ ਵਿੱਚ ਇੱਕ ਬੱਚਾ ਜਾਂ ਦੋ ਬੱਚੇ ਹੋਣ ਤੇ ਮਾਤਾ ਪਿਤਾ ਦੋਨੇ ਕਮਾਉਂਦੇ ਨੇ ਤਾਂ ਜਾ ਕੇ ਕਿਤੇ ਘਰ ਵਿੱਚ ਪੂਰੀ ਚੱਲਦੀ ਹੈ। ਇੰਨੀ ਮਹਿੰਗਾਈ ਦਾ ਦੌਰ ਚੱਲ ਰਿਹਾ। ਤੁਹਾਨੂੰ ਤੁਸੀਂ ਦੋ ਸੌ ਤੋਂ ਵੱਧ ਬੱਚੀਆਂ ਤੁਸੀਂ ਪਾਲ ਰਹੇ ਹੋ, ਦੋ ਸੌ ਲਗਭਗ ਬੱਚੇ ਤੁਹਾਡੇ ਕੋਲ ਪਲ ਰਹੀਆਂ ਨੇ। ਇਹ ਕਿਵੇਂ ਸਾਰਾ ਖਰਚੇ ਦਾ ਪ੍ਰਬੰਧ ਸੰਗਤ ਦੇ ਦਸਵੰਧ ਰਾਹੀਂ?
ਨੇ। ਸਟਾਰਟਿੰਗ ਦਾ ਜਿਹੜਾ ਦਹਾਕਾ ਸੀ ਉਹ ਬੇਹੱਦ ਮੁਸ਼ਕਲਾਂ ਭਰਿਆ ਸੀਗਾ। ਕਈ ਦੁਕਾਨਾਂ ਦੀਆਂ ਸਾਡੀਆਂ ਦੇਣਦਾਰੀਆਂ ਹੁੰਦੀਆਂ ਸੀ, ਸਕੂਲਾਂ ਦੀਆਂ ਫੀਸਾਂ ਦੇਣ ਵਾਲੀਆਂ ਹੁੰਦੀਆਂ ਸਨ, ਬਹੁਤ ਜ਼ਿਆਦਾ ਮੁਸ਼ਕਲਾਂ ਵਿੱਚ ਸੀਗਾ। ਹੁਣ ਪਿਛਲੇ ਚਾਰ ਪੰਜ ਸਾਲਾਂ ਤੋਂ ਕੁਝ ਰਾਹਤ ਮਿਲੀ ਹੈਗੀ ਆ ਕਿ ਬਾਕੀ ਹੌਲੀ ਹੌਲੀ ਜਦੋਂ ਤੁਸੀਂ ਕਿਸੇ ਕਾਰਜ ਨੂੰ ਗੁਰੂ ਦੇ ਉੱਤੇ ਹੀ ਛੱਡ ਦਿੰਦੇ ਜੇ, ਤੁਸੀਂ ਖੁਦ ਨੌਕਰ ਬਣ ਕੇ ਮਾਲਕ ਜਿਹੜਾ ਉੱਪਰ ਬੈਠਾ ਉਹਦੇ 'ਤੇ ਸਾਰਾ ਕੁਝ ਸੁੱਟ ਦਿੰਦੇ ਜੇ, ਤੇ ਫਿਰ ਹੌਲੀ ਹੌਲੀ ਇੱਕ ਸਮਾਂ ਆਉਂਦਾ ਕਿ ਗੁਰੂ ਦੀ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਂਦੀ ਆ।
ਬਿਲਕੁਲ,
ਹੁਣ ਇਸ ਟਾਈਮ ਸਟੇਜ ਇਹ ਹੈਗੀ ਆ ਕਿ ਕੋਈ ਵੀ ਬੱਚੀ, ਜਿਵੇਂ ਕਿ ਹੁਣ ਪਲੱਸ ਟੂ ਦਾ ਰਿਜ਼ਲਟ ਆ ਰਿਹਾ, ਕੁਛ ਰਿਜ਼ਲਟ ਆ ਜਾਣੇ ਆ, ਬੱਚਿਆਂ ਨੇ ਹੁਣ ਐਡਮਿਸ਼ਨਾਂ ਲੈਣੀਆਂ ਨੇ, ਬਾਰਾਂ ਤੇਰਾਂ ਬੱਚੀਆਂ ਨੇਗੀਆਂ, ਕਿਸੇ ਨੇ ਬੀ ਐਸ ਸੀ ਨਰਸਿੰਗ ਕਰਨੀ ਆ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਬੱਚੀਆਂ ਮੇਰੇ ਨਾਲ ਡਿਸਕਸ ਕਰ ਰਹੀਆਂ ਨੇਗੀਆਂ, ਤਾਂ ਬੜਾ ਔਖਾ ਹੁੰਦਾ ਹੈਗਾ। ਪਰ ਮੈਂ ਹਮੇਸ਼ਾ ਬੱਚਿਆਂ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਆਪਣੀ ਪੜ੍ਹਾਈ ਕਰੋ, ਪੜ੍ਹਾਈ ਦੀ ਤਿਆਰੀ ਕਰੋ, ਫੀਸਾਂ ਦਾ ਫਿਕਰ ਨਾ ਕਰੋ, ਫੀਸਾਂ ਉੱਪਰ ਸਾਡਾ ਮਾਲਕ ਬਹੁਤ ਡਾਢਾ ਹੈਗਾ ਵਾ, ਉਹ ਆਪੇ ਹੀ ਪ੍ਰਬੰਧ ਕਰ ਦੇਗਾ।
ਕਿਆ ਬਾਤ, ਇੱਕ ਭਰੋਸਾ।
ਤੇ ਇੱਕ ਪਰਮਾਤਮਾ ਦੇ ਭਰੋਸੇ 'ਤੇ ਹੀ ਇਹ ਸਾਰਾ ਕੁਛ ਚੱਲ ਰਿਹਾ ਹੈਗਾ ਵਾ। ਤੇ ਮੈਨੂੰ ਖੁਦ ਨੂੰ ਵੀ ਨਹੀਂ ਸਮਝ ਲੱਗਦੀ ਹੈਗੀ ਕਿ ਇਹ ਪਰਮਾਤਮਾ ਕਿੰਨਾ ਲੋਕਾਂ ਦੇ ਕਿਹੜੀ ਸੰਗਤ ਦੇ ਸਿਰ 'ਤੇ ਹੱਥ ਰੱਖ ਕੇ ਉਹ ਸਾਰਾ ਕੁਛ ਚਲਾਈ ਜਾ ਰਿਹਾ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿੱਥੇ ਅਸੀਂ ਆਪਣਾ ਦਸਵੰਧ ਕੱਢਦੇ ਹਾਂ, ਸਾਡਾ ਦਸਵੰਧ ਕਿੱਥੇ ਪ੍ਰਫੁੱਲਤ ਹੁੰਦਾ ਹੈ, ਅਸੀਂ ਆਪਣਾ ਦਸਵੰਧ ਕਿੱਥੇ ਲਾਈਏ, ਕਿੰਨਾ ਚੰਗਾ ਹੋਵੇ ਉਹਨਾਂ ਬੱਚਿਆਂ ਦਾ ਆਸਰਾ ਬਣੀਏ ਜਿਨ੍ਹਾਂ ਬੱਚਿਆਂ ਨੇ ਅੱਗੇ ਸਮਾਜ ਵਿੱਚ ਇੱਕ ਨਵੀਂ ਦਿਸ਼ਾ ਪ੍ਰਦਾਨ ਕਰਨੀ ਹੈ। ਭੈਣ ਜੀ, ਜੇਕਰ ਗੱਲ ਕੀਤੀ ਜਾਵੇ ਉਹਨਾਂ ਬੱਚਿਆਂ ਦੀ, ਸਮਾਂ ਆਉਂਦਾ ਇੱਕ ਏਜ ਆਉਂਦੀ ਹੈ, ਬੱਚਿਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ। ਕੀ ਤੁਹਾਡੇ ਵੱਲੋਂ ਕੋਈ ਫੋਕਸ ਰੱਖਿਆ ਗਿਆ ਵੀ ਇਸ ਉਮਰ ਤੱਕ ਅਸੀਂ ਬੱਚਿਆਂ ਦੇ ਆਨੰਦ ਕਾਰਜ ਕਰ ਦੇਵਾਂਗੇ, ਜਾਂ ਆਨੰਦ ਕਾਰਜ ਵੇਲੇ ਕੋਈ ਚੋਣ ਕੀਤੀ ਜਾਂਦੀ ਹੈ, ਕਿਸੇ ਪਰਿਵਾਰ ਦੀ ਤੱਕ ਪਹੁੰਚ ਕੀਤੀ ਜਾਂਦੀ ਹੈ, ਪਰਿਵਾਰ ਤੁਹਾਡੇ ਤੱਕ ਪਹੁੰਚ ਕਰਦਾ ਹੈ?
ਦੇਖੋ, ਆਨੰਦ ਕਾਰਜ ਦੀ ਕੋਈ ਸਮਾਂ ਸੀਮਾ ਨਿਰਧਾਰਤ ਨਹੀਂ, ਨਾ ਹੀ ਕੋਈ ਉਮਰ ਹੈਗੀ ਆ। ਜਦੋਂ ਬੱਚੇ ਦੀ ਸਟੱਡੀ ਕੰਪਲੀਟ ਹੋ ਜਾਂਦੀ ਹੈਗੀ ਆ ਤਾਂ ਉਦੋਂ ਫਿਰ ਅਸੀਂ ਬੱਚੀ ਦਾ ਜਿਹੜਾ ਹੈਗਾ ਵਾ ਲੜਕਾ ਸਾਨੂੰ ਯੋਗ ਵਰ ਜਦੋਂ ਮਿਲ ਜਾਂਦਾ ਹੈਗਾ ਤੇ ਫਿਰ ਅਸੀਂ ਬੱਚੀ ਦਾ ਜਿਹੜਾ ਹੈਗਾ ਉਹ ਆਨੰਦ ਕਾਰਜ ਕਰ ਦਿੰਦੇ ਹਾਂ।
ਮਾਫ ਕਰਨਾ, ਇੱਕ ਆਰੰਭਤਾ ਵੇਲੇ ਤੁਹਾਨੂੰ ਮੁਸ਼ਕਲ ਆਈ ਸੀ ਕਿ ਜੁਝਾਰੂ ਸਿੰਘਾਂ ਦੇ ਬੱਚੇ, ਹੁਣ ਇੱਕ ਵੱਡੀ ਮੁਸ਼ਕਲ ਹੋਰ ਆ ਰਹੀ ਹੈ, ਬੱਚਿਆਂ ਦੇ ਆਨੰਦ ਕਾਰਜ ਕਿਵੇਂ ਹੋਣਗੇ? ਇਹਦੇ ਬਾਰੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰੋਬਲਮਸ ਆਉਂਦੀਆਂ ਹੋਣੀਆਂ, ਪਰਿਵਾਰ ਪੁੱਛਦਾ ਹੋਣਾ ਬੱਚੀ ਕਿੱਥੋਂ ਦੀ ਹੈ, ਕਿਵੇਂ ਦੀ ਹੈ।
ਨਹੀਂ, ਸ਼ਾਇਦ ਕੁਝ ਲੋਕ ਐਵੇਂ ਦੇ ਮੇਰੇ ਨਾਲ ਅਪਰੋਚ ਕਰਦੇ ਹੈਗੇ ਆ ਕਿ ਜਿਹੜੇ ਸੰਸਥਾ ਬਾਰੇ ਸਹੀ ਤਰੀਕੇ ਨਾਲ ਜਾਣਕਾਰੀ ਨਹੀਂ ਰੱਖਦੇ ਹੈਗੇ।
ਉਹ ਲੋਕ ਜਦੋਂ ਰਿਸ਼ਤਾ ਲੈ ਕੇ ਆਉਂਦੇ ਤਾਂ ਉਹਨਾਂ ਦਾ ਅੱਗੋਂ ਰਿਸ਼ਤਾ ਜਦੋਂ ਲੈਣ ਆਉਂਦੇ, ਹੁੰਦਾ ਕਿ ਲੋੜਵੰਦ ਬੱਚੀ ਦੀ ਸਾਨੂੰ ਲੋੜ ਹੈਗੀ ਆ।
ਹੂੰ
ਪਰ ਮੈਂ ਬੜੇ, ਮੈਨੂੰ ਹੰਕਾਰ ਨਹੀਂ, ਮਾਣ ਨਹੀਂ, ਮਾਣ ਹੈਗਾ ਇਸ ਗੱਲ ਦਾ ਕਿ ਮੇਰੀਆਂ ਬੱਚੀਆਂ ਲੋੜਵੰਦ ਨਹੀਂ ਹੈਗੀਆਂ। ਮੇਰੀਆਂ ਬੱਚੀਆਂ ਪੜ੍ਹੀਆਂ ਲਿਖੀਆਂ ਨੇ, ਉਹ ਡਾਕਟਰ ਨੇ, ਵਕੀਲ ਨੇਗੀਆਂ, ਉਹ ਐਜੂਕੇਟ ਨੇਗੀਆਂ, ਪੋਸਟ ਗ੍ਰੈਜੂਏਸ਼ਨ ਤੱਕ ਉਹਨਾਂ, ਯੂਨੀਵਰਸਿਟੀ ਲੈਵਲ ਤੱਕ ਉਹਨਾਂ ਨੇ ਸਟੱਡੀ ਲਈ ਹੈ, ਉਹ ਲੋੜਵੰਦ ਨਹੀਂ ਹੈਗੀਆਂ। ਪਰ ਕੁਝ ਬਹੁਤ ਵਧੀਆ ਫੈਮਲੀਆਂ, ਸਮਾਜ ਵਿੱਚ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਨੇ, ਬਹੁਤ ਵਧੀਆ ਫੈਮਲੀਆਂ, ਐਨ ਆਰ ਆਈ ਲੋਕ ਵੀ ਮੇਰੇ ਨਾਲ ਅਪਰੋਚ ਕਰਦੇ ਨੇ, ਜਿਹੜੇ ਇੱਥੋਂ ਬੜੇ ਮਾਣ ਦੇ ਨਾਲ ਜਿਹੜਾ ਹੈਗਾ ਵਾ, ਜਿਹੜੇ ਆਉਂਦੇ ਜਾਂਦੇ ਨੇ, ਬੱਚਿਆਂ ਦੇ ਸਾਰਾ ਸਾਡੇ ਮਾਹੌਲ ਨੂੰ ਦੇਖਦੇ ਨੇਗੇ, ਤਾਂ ਉਹ ਬੜੇ ਮਾਣ ਨਾਲ ਇੱਥੋਂ ਰਿਸ਼ਤੇ ਲੈ ਕੇ ਜਾਂਦੇ ਨੇ।
ਯਾਨੀ ਇਹ ਗੱਲ ਤਾਂ ਨਹੀਂ ਕਿਤੇ ਤਰਜ਼ ਦੇ ਆਧਾਰ ਤੇ ਆਨੰਦ ਕਾਰਜ ਕੀਤਾ ਜਾਵੇ?
ਹਾਂਜੀ, ਨਹੀਂ ਜੀ, ਬਿਲਕੁਲ ਨਹੀਂ। ਬੜੇ ਮਾਣ ਦੇ ਨਾਲ, ਸਤਿਕਾਰ ਦੇ ਨਾਲ ਉਹ ਲੋਕ ਜਿਹੜੇ ਹੈਗੇ ਆ, ਉਹ ਅਪਰੋਚ ਕਰਕੇ ਰਿਸ਼ਤਾ ਲੈ ਕੇ ਜਾਂਦੇ ਨੇ ਮੇਰੇ ਕੋਲ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਿਤੇ ਇਹ ਸਾਡੀ ਸੋਚ ਬਣ ਜਾਵੇ, ਜਿੱਥੇ ਅਸੀਂ ਆਪਣੀਆਂ ਬੱਚੀਆਂ ਦੇ, ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰਦੇ ਹਾਂ, ਇਹ ਬੱਚੀਆਂ ਵੀ ਸਾਡੀਆਂ ਪੰਥ ਦੀਆਂ ਨੇ। ਅਸੀਂ ਆਪ ਅੱਗੇ ਲੱਗ ਕੇ ਨਾ ਪੰਥ ਦੀਆਂ ਮਹਾਨ ਬੱਚੀਆਂ ਦੇ ਆਨੰਦ ਕਾਰਜ ਆਪ ਕਰਾਈਏ, ਆਪਣੇ ਬੱਚਿਆਂ ਤੱਕ, ਆਪਣੇ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰੀਏ ਜਿੱਥੇ ਸਾਡੇ ਨੌਜਵਾਨ ਬੱਚੇ ਨੇ, ਤਾਂ ਜੋ ਇਹ ਪੜ੍ਹੀਆਂ ਲਿਖੀਆਂ ਬੱਚੀਆਂ ਜਿਹੜੀਆਂ ਵੈਲ ਆਪਣੇ ਪੈਰਾਂ ਤੇ ਸਟੈਂਡ ਨੇ, ਇਹਨਾਂ ਬੱਚੀਆਂ ਤੱਕ ਅਸੀਂ ਪਹੁੰਚ ਕਰੀਏ। ਭੈਣ ਜੀ, ਗੱਲ ਹੋਰ ਜਾਂਦੇ ਤਾਂ ਤੁਹਾਨੂੰ ਪੁੱਛਣਾ ਚਾਹਾਂਗਾ, ਅਕਸਰ ਇਹ ਵੀ ਵੇਖਿਆ ਜਾਂਦਾ ਹੈ ਜਦੋਂ ਇੱਕ ਕਾਲਜ ਸਟੈਬਲਿਸ਼ ਹੋ ਜਾਂਦਾ ਹੈ, ਬੱਚੀਆਂ ਇੱਕ ਨਹੀਂ ਅਨੇਕਾਂ ਇਸ ਕਾਲਜ ਚੋਂ ਪੜ੍ਹ ਕੇ ਜਾਂਦੀਆਂ ਨੇ, ਜਿਹੜੀਆਂ ਬੱਚਿਆਂ ਦੇ ਆਨੰਦ ਕਾਰਜ ਹੋ ਜਾਂਦੇ ਨੇ, ਜਿਹੜੀਆਂ ਬੱਚੀਆਂ ਵੈਲ ਸੈਟਲ ਹੋ ਜਾਂਦੀਆਂ ਨੇ, ਭਾਵੇਂ ਦੇਸ਼ ਦੀ ਗੱਲ ਕਰੀਏ ਭਾਵੇਂ ਵਿਦੇਸ਼ ਦੀ ਗੱਲ ਕਰੀਏ, ਕੀ ਉਹ ਬੱਚੀਆਂ ਪਰਤ ਕੇ ਕਾਲਜ ਦੀ ਸਾਰ ਲੈਂਦੀਆਂ ਨੇ?
ਹਾਂ ਬਿਲਕੁਲ ਜੀ, ਬਹੁਤ ਸਾਰੀਆਂ ਬੱਚੀਆਂ ਨੇਗੀਆਂ ਜਿਹੜੀਆਂ ਜਦੋਂ ਵੀ ਮੇਰੀਆਂ ਘੱਟ ਤੋਂ ਘੱਟ ਸੋਲਾਂ ਤੋਂ ਸਤਾਰਾਂ ਬੱਚੀਆਂ ਜਿਹੜੀਆਂ ਨੇਗੀਆਂ ਉਹ ਕੈਨੇਡਾ ਦੇ ਵਿੱਚ ਨੇਗੀਆਂ। ਉਹ WhatsApp 'ਤੇ ਵੀ ਮੇਰੇ ਨਾਲ ਗੱਲ ਕਰਦੀਆਂ ਰਹਿੰਦੀਆਂ ਨੇ। ਜਦੋਂ ਵੀ ਇੱਥੇ ਆਉਂਦੀਆਂ ਨੇ, ਪੰਜਾਬ ਵਿੱਚ ਆਉਂਦੀਆਂ ਨੇ, ਉਹ ਮੈਨੂੰ ਮਿਲਣਾ ਨਹੀਂ ਭੁੱਲਦੀਆਂ, ਮੈਨੂੰ ਮਿਲ ਕੇ ਜਾਂਦੀਆਂ ਨੇਗੀਆਂ। ਦਸਵੰਧ ਦੀ ਸੇਵਾ ਵੀ ਬੱਚਿਆਂ ਦੇ ਲਈ ਕੁਛ ਨਾ ਕੁਛ ਉਹ ਗਿਫਟ ਵਗੈਰਾ ਜਾਂ ਦਸਵੰਧ ਦੇ ਰੂਪ ਵਿੱਚ ਉਹਨਾਂ ਨੇ ਆਪਣੇ ਬਰਥਡੇ ਸੈਲੀਬ੍ਰੇਟ ਕਰਨੇ ਜਾਂ ਕੁਛ ਨਾ ਕੁਛ ਇਹਨਾਂ ਬੱਚਿਆਂ ਦੇ ਲਈ ਉਹ ਕਰਦੀਆਂ ਰਹਿੰਦੀਆਂ ਨੇ।
ਲੰਬੇ ਸਮੇਂ ਤੋਂ ਤੁਸੀਂ ਕਾਲਜ ਦੇ ਪ੍ਰਬੰਧ ਵਿੱਚ ਵਿਚਰ ਰਹੇ ਹੋ, ਸੋਹਣਾ ਪ੍ਰਬੰਧ ਚਲਾ ਰਹੇ ਹੋ, ਕਿ ਉਹੋ ਜਿਹੀ ਘਟਨਾ ਵਾਪਰੀ ਹੋਵੇ ਜਿਹਨੇ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਹੋਵੇ?
ਹਾਂ, ਕਈ ਵਾਰੀ ਸਟਾਰਟਿੰਗ ਦੇ ਵਿੱਚ ਜਿਹੜੀ ਹੈਗੀ ਕੁਝ ਲੋਕਾਂ ਨੇ ਮੈਨੂੰ ਲੋੜ ਤੋਂ ਵੱਧ ਕ੍ਰਿਟੀਸਾਈਜ਼ ਕੀਤਾ, ਬਹੁਤ ਜ਼ਿਆਦਾ ਕ੍ਰਿਟੀਸਾਈਜ਼ ਕੀਤਾ, ਮੇਰੇ ਬਾਰੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਗਈਆਂ, ਬਹੁਤ ਕੁਛ ਕੀਤਾ। ਪਰ ਜਿਹੜੀ ਸੱਚਾਈ ਹੁੰਦੀ ਨਾ, ਉਹ ਤੁਹਾਡੀ ਇੱਕ ਪਾਵਰ ਹੁੰਦੀ ਹੈ, ਤੁਹਾਡੇ ਅੰਦਰ ਇੱਕ ਤਾਕਤ ਹੁੰਦੀ ਹੈਗੀ ਆ।
ਜੀ।
ਮੈਂ ਬੜਾ ਜ਼ਿਆਦਾ ਇਸ ਚੀਜ਼ ਨੇ ਮੈਨੂੰ ਝੰਜੋੜਿਆ ਵੀ, ਬੜਾ ਹਰਟ ਵੀ ਕੀਤਾ। ਜਿਹੜੀ ਸਭ ਤੋਂ ਜ਼ਰੂਰੀ ਘਟਨਾ ਸੀ ਕਿ ਮੇਰੀਆਂ ਬੱਚੀਆਂ ਬਾਰੇ ਵੀ ਬਹੁਤ ਗਲਤ ਮਲਤ ਕੁਝ ਲੋਕਾਂ ਨੇ ਬੋਲਿਆ, ਮੇਰੀਆਂ ਬੱਚੀਆਂ ਬਹੁਤ ਪਰੇਸ਼ਾਨ ਹੋਈਆਂ। ਈਵਨ ਕਿ ਉਹ ਜਿਹੜੇ ਪਰਸਨ ਨੇ ਬੋਲਿਆ ਸੀ, ਮੇਰੀਆਂ ਬੱਚੀਆਂ ਨੇ ਬਾਹੋਂ ਫੜ ਕੇ ਉਹਨੂੰ ਪੁੱਛਿਆ ਕਿ ਤੂੰ ਪਹਿਲਾਂ ਸਾਡੀ ਮਾਂ ਬਾਰੇ ਆ ਕੁਛ ਬੋਲਦਾ ਸੀ, ਹੁਣ ਤੂੰ ਸਾਡੇ ਬਾਰੇ ਬੋਲ ਰਿਹਾ, ਸਾਡੇ ਨਾਲ ਗੱਲ ਕਰ ਫੇਸ ਟੂ ਫੇਸ। ਤਾਂ ਉਹ ਇਨਸਾਨ ਅੱਜ ਤੱਕ ਫੇਸ ਟੂ ਫੇਸ ਸਾਡੇ ਨਾਲ ਗੱਲ ਨਹੀਂ ਕਰ ਸਕਿਆ ਹੈਗਾ। ਖੈਰ, ਇਹਨਾਂ ਚੀਜ਼ਾਂ ਨੂੰ ਮੈਂ ਨਾਲ ਨਹੀਂ ਰੱਖਦੀ ਹੈਗੀ, ਇਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਨਹੀਂ ਚੱਲਦੀ। ਅਗਰ ਉਹ ਚੀਜ਼ਾਂ ਆਪਾਂ ਨਾਲ ਲੈ ਕੇ ਚੱਲਾਂਗੇ ਤਾਂ ਅਸੀਂ ਅੱਗੇ ਨਹੀਂ ਵੱਧ ਸਕਾਂਗੇ। ਮੈਂ ਤਾਂ ਅੱਗੇ ਵਧਣਾ ਹੈਗਾ ਵਾ। ਇਸ ਸੰਸਥਾ ਨੂੰ ਮੈਂ ਚਾਹੁੰਦੀ ਹੈਗੀ ਹਾਂ, ਮੇਰੇ ਮਨ ਦੀ ਖਾਹਿਸ਼ ਹੈਗੀ ਕਿ ਜਿਵੇਂ ਕਿ ਬਹੁਤ ਸਾਰੀਆਂ ਬੱਚੀਆਂ ਨੂੰ ਮੈਂ ਇੱਥੇ ਦਾਖਲਾ ਨਹੀਂ ਦੇ ਸਕਦੀ, ਮੈਂ ਚਾਹੁੰਦੀ ਕਿ ਇਹ ਸੰਸਥਾ ਜਿਹੜੀ ਇੰਨੇ ਵੱਡੇ ਪੱਧਰ ਤੱਕ ਚੱਲ ਜੇ, ਸੈਂਕੜੇ ਨਹੀਂ ਹਜ਼ਾਰਾਂ ਬੱਚੀਆਂ ਇੱਥੇ ਰਹਿ ਕੇ ਪੜ੍ਹਨ, ਉਹ ਅੱਗੇ ਵਧਣ, ਆਪਣੀ ਜ਼ਿੰਦਗੀ ਨੂੰ ਸਵਾਰਨ ਅਤੇ ਇਸ ਸੰਸਥਾ ਨੂੰ, ਇਸ ਸੰਸਥਾ ਦੀਆਂ ਸਟੂਡੈਂਟ ਬੱਚੀਆਂ ਹੀ ਜਿਹੜੀਆਂ ਨੇਗੀਆਂ ਅਗਾਂਹ ਉਹ ਸੰਭਾਲਣ। ਤਾਂ ਇਹ ਚੀਜ਼ਾਂ ਜਿਹੜੀਆਂ ਨੇਗੀਆਂ ਉਹ ਚੱਲਦੀਆਂ ਰਹਿੰਦੀਆਂ ਨੇ ਲਾਈਫ ਦੇ ਵਿੱਚ। ਉਹ ਲੋਕ ਜਿਹੜੇ ਬੁਰਾ ਭਲਾ ਕਹਿੰਦੇ ਸੀ, ਅੱਜ ਉਹ ਲੋਕ ਜਿਹੜੇ ਹੈਗੇ ਮੇਰੀਆਂ ਸਿਫਤਾਂ ਕਰਦੇ ਵੀ ਨਹੀਂ ਥੱਕਦੇ।
ਅਕਸਰ ਵੇਖਿਆ ਜਾਂਦਾ ਹੈ ਕੋਈ ਵੀ ਕਾਲਜ ਜਦੋਂ ਸਟੈਬਲਿਸ਼ ਹੁੰਦਾ ਹੈ ਗੁਰੂ ਦੇ ਨਾਂ ਤੇ ਜਾਂ ਸਿੰਘਾਂ ਦੇ ਨਾਂ ਤੇ, ਉਹ ਸਿੱਖੀ ਦੇ ਧਰਮ ਤੇ ਪ੍ਰਚਾਰ ਤੇ ਪ੍ਰਸਾਰ ਵਿੱਚ ਅਹਿਮ ਯੋਗਦਾਨ ਦਿੰਦਾ ਹੈ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਜਾ ਰਹੀ ਹੈ?
ਹਾਂ ਬਿਲਕੁਲ ਜੀ, ਇਹਨਾਂ ਬੱਚਿਆਂ ਨੂੰ ਮੈਂ ਤਾਂ ਇਹੀ ਸੋਚਦੀ ਹੈਗੀ ਹਾਂ ਕਿ ਅਸੀਂ ਇਹੀ ਸਿੱਖੀ ਦੇ ਲਈ ਯੋਗਦਾਨ ਪਾ ਸਕਦੇ ਹਾਂ ਕਿ ਜੇ ਮੈਂ ਆਪਣੀਆਂ ਸੰਸਥਾ ਦੀਆਂ ਬੱਚੀਆਂ ਹੈਗੀਆਂ ਇਹਨਾਂ ਨੂੰ ਹੀ ਨਿਤਨੇਮੀ ਬਣਾ ਤਾ, ਸਿੱਖੀ ਨਾਲ ਜੋੜ ਦਿੱਤਾ, ਇਹਨਾਂ ਦੇ ਸਿਰਾਂ 'ਤੇ ਦਸਤਾਰਾਂ ਕਰ ਦਿੱਤੀਆਂ, ਤਾਂ ਇਹੀ ਇਸ ਸੰਸਥਾ ਵੱਲੋਂ ਜਿਹੜਾ ਹੈਗਾ ਵੱਡਾ ਯੋਗਦਾਨ ਹੋਏਗਾ। ਇਹਨਾਂ ਨੂੰ ਉਹਨਾਂ ਨੂੰ ਇੱਕ ਬੱਚਿਆਂ ਨੂੰ ਇੱਕ ਅੱਛੀ ਜੀਵਨ ਜਾਂਚ ਜਿਹੜੀ ਦੱਸ ਦਿੱਤੀ ਕਿ ਜ਼ਿੰਦਗੀ ਅਸੀਂ ਕਿਸ ਮਕਸਦ ਲਈ ਸਾਨੂੰ ਪਰਮਾਤਮਾ ਨੇ ਇੱਥੇ ਭੇਜਿਆ, ਅਸੀਂ ਇੱਥੇ ਆਏ ਕੀ ਕਰਨ ਹੈਗੇ ਹਾਂ। ਤਾਂ ਇਹੀ ਮੈਂ ਸਮਝਦੀ ਹਾਂ ਕਿ ਮੇਰਾ ਯੋਗਦਾਨ ਹੋਏਗਾ।
ਪੰਜਾਬ ਤੋਂ ਬਾਹਰ ਦੀ ਗੱਲ ਨਾ ਕਰੀਏ, ਕੇਵਲ ਪੰਜਾਬ ਤੱਕ ਆਪਾਂ ਗੱਲ ਕਰੀਏ, ਪੰਜਾਬ ਦੀ ਧਰਤੀ ਤੇ ਇੱਕ ਨਹੀਂ ਅਨੇਕਾਂ ਹੀ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦੇ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਅਲੀਸ਼ਾਨ ਸਥਾਨ ਵੀ ਸਥਾਪਿਤ ਹੋ ਚੁੱਕੇ ਨੇ, ਡੇਰੇ ਸਥਾਪਿਤ ਹੋ ਚੁੱਕੇ ਨੇ, ਜਿਹੜੇ ਫਖਰ ਨਾਲ ਕਹਿੰਦੇ ਨੇ ਕਿ ਸਿੱਖੀ ਦੇ ਧਰਮ ਤੇ ਪ੍ਰਚਾਰ ਤੇ ਪ੍ਰਸਾਰ ਵਿੱਚ ਅਸੀਂ ਅਹਿਮ ਯੋਗਦਾਨ ਕਰ ਰਹੇ ਹਾਂ। ਕੀ ਉਹਨਾਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ ਜਿਹੜਾ ਤੁਸੀਂ ਕਾਰਜ ਕਰ ਰਹੇ ਹੋ? ਪੰਥ ਦੀ ਚੜ੍ਹਦੀ ਕਲਾ ਦਾ ਕਾਰਜ ਹੈ। ਆਉਣ ਵਾਲੇ ਸਮੇਂ 'ਚ ਪੰਥ ਦੇ ਵਿੱਚ ਵਿਦਵਾਨ ਵੀ ਤੁਹਾਡੇ ਕਾਲਜ ਸਟੈਬਲਿਸ਼ ਹੋਣਗੇ, ਕੁਝ ਬੱਚੀਆਂ ਪੰਥ ਦੇ ਉੱਚੇ ਅਹੁਦੇ ਤੇ ਰਹਿ ਸਕਦੀਆਂ ਨੇ। ਕੀ ਉਹਨਾਂ ਵੱਲੋਂ ਤੁਹਾਡੇ ਤੱਕ ਵੀ ਪਹੁੰਚ ਨਹੀਂ ਕੀਤੀ ਗਈ?
ਇਹ ਜਿਹੜੀ ਮੇਰੀ ਗਲਤਫਹਿਮੀ ਸੀ ਇਹ ਸਟਾਰਟਿੰਗ ਵਿੱਚ ਹੀ ਨਿਕਲ ਗਈ ਸੀਗੀ ਕਿ ਅਸੀਂ ਜਦੋਂ ਸੰਸਥਾ ਦਾ ਨੀਂਹ ਪੱਥਰ ਰੱਖਿਆ ਸੀਗਾ ਤਾਂ ਅਸੀਂ ਪੰਜ ਸੰਤਾਂ ਦੀ ਚੋਣ ਕੀਤੀ ਸੀਗੀ ਕਿ ਇਹ ਪੰਜ ਸੰਤ ਸਾਨੂੰ ਇੱਕ ਇੱਕ ਕਮਰਾ ਬਣਾ ਕੇ ਦੇਣਗੇ, ਉਹ ਯੋਗਤਾ ਵੀ ਰੱਖਦੇ ਸੀ ਅਤੇ ਸਾਡੇ ਕੋਲ ਪੰਜ ਕਮਰੇ ਬਣ ਜਾਣਗੇ। ਪਰ ਉਹਨਾਂ ਪੰਜਾਂ ਵਿੱਚੋਂ ਇੱਕ ਵੀ ਸੰਤ ਬਾਰ-ਬਾਰ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਇੱਕ ਵੀ ਉਹ ਜਿਹੜਾ ਸੰਤ ਮਹਾਂਪੁਰਖ ਕਹਾਉਣ ਵਾਲੇ ਸੀ ਉਹ ਨਹੀਂ ਨਿੱਤਰੇ ਹੈਗੇ। ਤਾਂ ਇਹ ਸਾਰਾ ਕੁਛ ਉਦੋਂ ਹੀ ਖਤਮ ਕਰ ਦਿੱਤਾ ਸੀ ਕਿ ਇਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਹੈਗੀ ਕਿ ਕਿਹੜੇ ਬੱਚਿਆਂ ਲਈ ਅਸੀਂ ਕਰ ਰਹੇ ਹੈਗੇ ਹਾਂ, ਉਹ ਕੌਣ ਲੋਕ ਨੇ।
ਬਿਲਕੁਲ।
ਅੱਜ ਸਾਡੇ ਸਿਰ 'ਤੇ ਪੱਗਾਂ ਨੇ ਅਤੇ ਉਹਨਾਂ ਜੁਝਾਰੂ ਵੀਰਾਂ ਦੇ ਕਰਕੇ ਪੱਗਾਂ ਨੇਗੀਆਂ। ਅਸੀਂ ਅਗਰ ਅੱਜ ਵਿਚਰ ਰਹੇ ਹੈਗੇ ਹਾਂ, ਅਗਰ ਸੰਤ ਬਾਬਿਆਂ ਦੀਆਂ ਗੱਡੀਆਂ 'ਚ ਤੇਲ ਚੱਲਦਾ ਹੈਗਾ ਤਾਂ ਉਹ ਸਿਰਫ ਅਤੇ ਸਿਰਫ ਉਹਨਾਂ ਵੀਰਾਂ ਦਾ ਕਰਕੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਕਰਕੇ, ਆਪਣੀਆਂ ਸ਼ਹਾਦਤਾਂ ਪਾ ਕੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੀ ਕੌਮ ਦੇ ਸਿਰ 'ਤੇ ਛੱਡ ਗਏ ਕਿ ਸਾਡੀ ਕੌਮ ਇਹਨਾਂ ਦੀ ਵਾਰਸ ਹੈਗੀ ਆ, ਪਰ ਉਹਨਾਂ ਨੇ ਕੋਈ ਸਾਥ ਨਹੀਂ ਦਿੱਤਾ। ਅੱਜ ਦੀ ਡੇਟ ਵਿੱਚ ਇਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਵੀ ਨਹੀਂ ਹੈ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇੱਕ ਸੋਚ ਹੁੰਦੀ ਹੈ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਕੋਈ ਅਰਦਾਸ ਕਰਦਾ ਹੈ, ਹਰ ਕੋਈ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰੰਤੂ ਸਰਬੱਤ ਦਾ ਭਲਾ ਕਿੱਥੋਂ ਕੀਤਾ ਜਾ ਰਿਹਾ, ਦੂਜੇ ਦਾ ਤਾਂ ਸੋਚਾਂਗੇ ਜੇਕਰ ਅਸੀਂ ਆਪਣੇ ਪੰਥ ਦੇ ਵਿੱਚ ਇਹ ਨਵੇਂ ਬੱਚੇ ਜਿਹੜੇ ਉਜਾਗਰ ਹੋ ਰਹੇ ਨੇ, ਨਵੇਂ ਬੱਚੇ ਜਿਹੜੇ ਤਿਆਰ ਹੋ ਰਹੇ ਨੇ, ਜਿਨ੍ਹਾਂ ਨੇ ਕੋਲ ਪੰਥ ਦੀ ਵਾਗਡੋਰ ਆਉਣੀ ਹੈ, ਜਿਨ੍ਹਾਂ ਨੇ ਸਿੱਖ ਸਮਾਜ ਦਾ ਨਾਮ ਰੋਸ਼ਨ ਕਰਨਾ ਹੈ, ਅਸੀਂ ਇਹਨਾਂ ਨਾਲ ਹੀ ਆਪਣਾ ਮੇਲ ਆਪਣਾ ਆਪਣਾ ਰੱਖਿਆ ਤੇ ਕਿਵੇਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰ ਲਾਂਗੇ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ। ਜੋ ਬੀੜਾ ਤੁਸੀਂ ਚੁੱਕਿਆ ਹੈ ਪੰਥ ਦੀ ਚੜ੍ਹਦੀ ਕਲਾ ਵਾਸਤੇ, ਇਹ ਨਿਰੰਤਰ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।